ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਵਿਕਾਸ ਦੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਜੁੜ ਗਏ ਹੋ, ਧੰਨਵਾਦ ਪਰਮਾਤਮਾ ਦਾ ਕਰਦੇ ਹਾਂ ਪਹਿਲਾਂ ਕਿ ਪਰਮਾਤਮਾ ਸਭ ਨੂੰ ਖੁਸ਼ੀਆਂ ਭਰਿਆ ਮਾਹੌਲ ਦੇ ਕੇ ਆਉਣ। ਅਤੇ ਅੱਜ ਅਸੀਂ ਗੱਲ ਕਰਾਂਗੇ, ਅੱਜ ਸਭ ਤੋਂ ਪਹਿਲਾਂ ਜੋ ਕਿ ਅੱਜ ਵਿਸ਼ਵ ਧਰਤੀ ਦਿਵਸ ਹੈ। ਸੋ ਸਭ ਨੂੰ ਅਸੀਂ ਲੱਖ ਲੱਖ ਵਧਾਈਆਂ ਨੇ। ਅਸੀਂ ਸਭ ਸੋਚਦੇ ਹਾਂ ਕਿ ਧਰਤੀ ਮਾਤਾ ਸਾਡੀ ਕੁਝ ਕਰਦੀ ਹੈ, ਪਰੰਤੂ ਇਸ ਅਸੀਂ ਉਸ ਦੀ ਕੀ ਕਰਦੇ ਹਾਂ? ਸੋ ਵੱਧ ਤੋਂ ਵੱਧ ਉੱਤੇ ਰੁੱਖ ਲਗਾਓ। ਰੁੱਖ ਲਗਾਉਣ ਨਾਲ ਜੋ ਕਿ ਇੱਕ ਜੋ ਕਿ ਬਿਮਾਰੀ ਸਮੱਸਿਆ ਦੂਰ ਹੋਵੇਗੀ ਅਤੇ ਦੂਜਾ ਸਾਹ ਵਿੱਚ ਵਧੀਆ ਸਹਿਯੋਗ ਮਿਲੇਗਾ। ਸੋ ਜਿਹਦੇ ਕਰਕੇ ਸਾਨੂੰ ਕਈ ਵਾਰ ਲੱਗਦਾ ਹੈ ਕਿ ਅਸੀਂ ਰੁੱਖਾਂ ਇਸ ਕਰਕੇ ਸਾਡੇ ਵਿੱਚ ਦਿੱਕਤ ਬਣਦੇ, ਰੁੱਖ ਬਹੁਤ ਵਧੀਆ ਚੀਜ਼ ਨੇ ਅਤੇ ਸਾਡੇ ਤੋਂ ਬਚਾਉਂਦੇ। ਬਾਕੀ ਤੁਸੀਂ ਆਪ ਹੀ ਸਮਝਦਾਰ ਹੋ।